ਜਿਹੜਾ ਚੀਫ ਮਿਨਿਸਟਰ ਇੱਥੋਂ ਦਾ, ਜਿਹੜਾ ਅਕਾਲ ਤਖਤ ਸਾਹਿਬ ਦੀ ਜਥੇਦਾਰ ਸਾਹਿਬ ਦੇ ਖਿਲਾਫ ਬੋਲਦਾ ਹੈ, ਉਹਨੂੰ ਪਤਾ ਨਹੀਂ ਸ਼੍ਰੀ ਅਕਾਲ ਤਖਤ ਸਾਹਿਬ ਸਾਡੀ ਸੁਪਰੀਮ ਅਥਾਰਟੀ ਹੈ, ਸਭ ਤੋਂ ਸਤਿਕਾਰਯੋਗ ਸਾਡੇ ਜਥੇਦਾਰ ਸਾਹਿਬ ਹੈ। ਕਿਸੇ ਦੀ ਹਿੰਮਤ ਨਹੀਂ ਸੀ ਕਿ ਜਥੇਦਾਰ ਸਾਹਿਬ ਤੇ ਆਪਣੇ ਅਕਾਲ ਤਖਤ ਸਾਹਿਬ ਦੇ ਖਿਲਾਫ ਕੋਈ ਬੋਲ ਸਕੇ। ਕੋਈ ਸਿੱਖ ਨੂੰ ਬਰਦਾਸ਼ਤ ਵੀ ਨਹੀਂ ਕਰਨਾ ਚਾਹੀਦਾ। ਹੁਣ ਹਿੰਮਤ ਤਾਂ ਬਣ ਗਈ, ਉਹ ਚੀਫ ਮਿਨਿਸਟਰ ਸ਼ਰਾਬ ਪੀ ਕੇ ਗੁਰੂ ਘਰਾਂ ਚ ਆ ਜਾਂਦਾ ਹੈ, ਉਹਨੂੰ ਤਾਂ ਕੁਝ ਕਹਿੰਦੇ ਨਹੀਂ, ਤੇ ਜਦੋਂ ਆਪਣੇ ਸੁਪਰੀਮ ਅਥਾਰਟੀ ਦੇ ਖਿਲਾਫ ਬੋਲਦਾ ਫਿਰ ਵੀ ਨਹੀਂ ਬੋਲਦੇ। ਹੋ ਕੀ ਗਿਆ ਆਪਾਂ ਨੂੰ? ਮੈਂ ਸਾਰੇ ਸੰਤ ਮਹਾਂਪੁਰਖ, ਸਾਰੀ ਸੰਸਥਾ ਨੂੰ ਬੇਨਤੀ ਕਰਦਾ, ਜਦੋਂ ਤੱਕ ਤੁਸੀਂ ਇੱਕ ਝੰਡੇ ਥੱਲੇ ਇਕੱਠੇ ਨਹੀਂ ਹੁੰਦੇ, ਜਦੋਂ ਤੱਕ ਦੁਸ਼ਮਣ ਨੂੰ ਨਹੀਂ ਪਛਾਣਦੇ, ਆਪਣਿਆਂ ਨੂੰ ਨਹੀਂ ਪਛਾਣਦੇ। ਦੇਖੋ, ਅੱਜ ਦੇ ਦਿਨ ਮੈਸੇਜ ਕੀ ਹੈ? ਉਹ ਮੈਸੇਜ ਹੈ ਕਿ ਖਾਲਸਾ ਕੌਮ ਆਪਣੇ ਗੁਰੂ ਸਾਹਿਬਾਨ ਨੇ ਧਰਮ ਨੂੰ ਬਚਾਉਣ ਵਾਸਤੇ ਕਿਸੇ ਭਾਵੇਂ ਦੂਜੇ ਦਾ ਧਰਮ ਹੋਏ, ਤੁਸੀਂ ਛੋਟੇ ਸਾਹਿਬਜ਼ਾਦੇ ਤੋਂ ਦੇਖ ਲਓ, ਉਹਨਾਂ ਨੂੰ ਦਿੱਤਾ ਗਿਆ ਸੀ ਤੁਸੀਂ ਧਰਮ ਬਦਲੋ, ਤੁਹਾਨੂੰ ਜਾਨ ਥੋੜੀ ਬਚਾ ਦਾਂਗੇ, ਪਰ ਉਹਨਾਂ ਨੇ ਕਿਹਾ ਧਰਮ ਵਾਸਤੇ ਨਹੀਂ ਛੱਡ ਸਕਦੇ, ਭਾਵੇਂ ਜਾਨ ਚਲੇ ਜਾਏ। ਇੱਥੇ ਉਸੇ ਧਰਮ ਨੂੰ ਆਪਾਂ ਕਮਜ਼ੋਰ ਕਰਨ ਵਾਸਤੇ ਤਾਕਤਾਂ ਲੱਗੀਆਂ ਤੇ ਆਪਾਂ ਪਛਾਣਦੇ ਹੀ ਨਹੀਂ। ਕਿਤੇ ਸਿੱਖ ਪੱਗ ਬੰਨ੍ਹ ਕੇ ਪਹਿਰਾਵਾ ਪਾ ਕੇ ਉਹ ਜਾ ਮਤਲਬ ਨਹੀਂ ਹੈ ਕਿ ਆ ਸੱਚਾ ਹੈ, ਦਿਲੋਂ ਹੋਣਾ ਚਾਹੀਦਾ। ਐ ਜੇ ਲੀਡਰ ਹੈ ਜਿਹੜੇ ਭਾਸ਼ਣ ਕੀ ਦਿੰਦੇ ਹੁੰਦੇ ਸੀ, ਅੱਜ ਕਿੱਥੇ ਬੈਠੇ ਆ, ਕਿਹਦੀ ਝੋਲੀ 'ਚ ਬੈਠੇ ਆ? ਉਹਨਾਂ ਦੇ ਝੋਲੀ 'ਚ ਬੈਠੀਆਂ ਜਿਹਨੇ ਐਸਜੀਪੀਸੀ ਤੋੜੀ, ਜਿਹਨੇ ਸਾਰਾ ਗੁਰੂ ਘਰਾਂ ਦੇ ਕਬਜ਼ਾ ਕਰ ਲਿਆ। ਅਖਬਾਰ ਦੀ ਅੱਜ ਹੈਡਲਾਈਨ ਹੈ ਕਿ ਜੀ ਤਿੰਨੋਂ ਸ਼ਹਿਰਾਂ ਨੂੰ ਹੋਲੀ ਸਿਟੀ ਡਿਕਲੇਅਰ ਕੀਤਾ ਗਿਆ। ਖਾਲਸਾ ਜੀ, ਉਹਨਾਂ ਨੂੰ ਪਤਾ ਹੀ ਨਹੀਂ ਪੰਦਰਾਂ ਸਾਲ ਪਹਿਲੇ ਬਾਦਲ ਸਾਹਿਬ ਕਰ ਚੁੱਕੇ ਸੀ। ਸ਼੍ਰੀ ਅਕਾਲ ਤਖਤ ਸਾਹਿਬ ਸਾਰੇ ਸਿੰਘ ਸਭਾ ਦੀ ਸਤਿਕਾਰ ਕਰਨਾ ਸਾਰਿਆਂ ਦੀ ਜ਼ਿੰਮੇਵਾਰੀ ਹੈ। ਜਿਹੜਾ ਨਹੀਂ ਸਤਿਕਾਰ ਕਰਦਾ, ਜਿਹੜਾ ਲਫ਼ਜ਼ ਬੋਲਦਾ, ਸਹੀ ਮਾਇਨੇ ਤੇ ਕੌਮ ਦਾ ਦੁਸ਼ਮਣ ਹੈ, ਤੇ ਆਪਣੇ ਕੋਲੇ ਗਟਸ ਹੋਣੇ ਚਾਹੀਦੇ ਹੈ ਉਹਨਾਂ ਨੂੰ ਕਹਿਣ ਬਾਰੇ। ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਰੱਖਣਾ ਹੁਣ ਆਪਣੀ ਮਜਬੂਰੀ ਹੈ। ਜੇ ਤੁਸੀਂ ਆਪਣੇ ਵਾਪਸ ਗੁਰੂ ਘਰਾਂ ਆਪਣੇ ਕੋਲੇ ਵਾਪਸ ਲੈਣੇ ਆ, ਜੇ ਵਾਪਸ ਤੁਸੀਂ ਆਪਣੇ ਗੁਰੂ ਘਰਾਂ ਦੀ ਸੇਵਾ ਵਾਪਸ ਆਪਣੀ ਕੌਮ ਕੋਲੇ ਲੈ ਕੇ ਆਉਣੀ ਹੈ, ਭਾਵੇਂ ਤਖਤ ਹਜ਼ੂਰ ਸਾਹਿਬ ਜੀ ਦੀ ਹੋਏ, ਭਾਵੇਂ ਤਖਤ ਪਟਨਾ ਸਾਹਿਬ ਜੀ ਹੋਏ, ਭਾਵੇਂ ਦਿੱਲੀ ਕਮੇਟੀ ਦੀ ਹੋਏ, ਭਾਵੇਂ ਕਿਤੇ ਵੀ ਹੋਏ, ਤੇ ਫਿਰ ਆਪਾਂ ਨੂੰ ਇਕੱਠੇ ਹੋਣਾ ਚਾਹੀਦਾ ਹੈ। ਆ ਸ਼ਤਾਬਦੀਆਂ ਇੱਕ ਮੌਕਾ ਹੈ।
ਕਿ ਆਪਾਂ ਵਿਚਾਰੀਏ ਕੀ ਹੋ ਰਿਹਾ ਆਪਣੇ ਨਾਲ। ਤੇ ਇੱਕ ਬੇਨਤੀ ਜ਼ਰੂਰ ਕਰਾਂਗਾ ਕਿ ਜਦੋਂ ਵੀ ਅਜਿਹੀਆਂ ਦਿਨ ਹੋਣ, ਆਪਣੇ ਬੱਚਿਆਂ ਨੂੰ ਜ਼ਰੂਰ ਲੈ ਕੇ ਆਇਆ ਕਰੋ। ਹੁੰਦਾ ਕੀ ਹੈ, ਨਵੀਂ ਪੀੜ੍ਹੀ ਨੂੰ ਆਪਣੇ ਇਤਿਹਾਸ ਬਾਰੇ ਹੌਲੀ ਹੌਲੀ ਭੁੱਲਦਾ ਜਾ ਰਿਹਾ ਹੈ। ਜਦੋਂ ਤੱਕ ਆਪਣੀ ਪੀੜ੍ਹੀ ਨੂੰ ਨਹੀਂ ਜੋੜਿਆ ਜਾਊਗਾ, ਉਦੋਂ ਤੱਕ ਆਪਣੀ ਕੌਮ ਦੇ ਵਿੱਚ ਕੋਈ ਨਾ ਕੋਈ ਨੁਕਸਾਨ ਹੁੰਦਾ ਰਹੂਗਾ। ਆਪਣੇ ਜਿਵੇਂ ਬੱਚੇ ਆ, ਜਿਵੇਂ ਐਜੂਕੇਸ਼ਨ ਹੈ ਸਾਰੇ ਵਿੱਚ, ਹੁਣ ਹੌਲੀ ਹੌਲੀ ਤੁਸੀਂ ਦੇਖ ਲਓ ਹਰ ਚੀਜ਼ ਵਿੱਚ, ਐਜੂਕੇਸ਼ਨ ਵਿੱਚ, ਕਿਤਾਬਾਂ ਵਿੱਚ ਮੈਂ ਕਈ ਜਗ੍ਹਾ ਦੇਖਿਆ ਇਤਿਹਾਸ ਨੂੰ ਤੋੜਿਆ ਮਰੋੜਿਆ ਜਾ ਰਿਹਾ ਹੈ, ਕਈ ਹੋਰ ਫੈਸਲੇ ਕੀਤੇ ਜਾ ਰਹੇ ਹੈ, ਨਾਲੇ ਉਸ ਕੌਮ ਦੇ ਖਿਲਾਫ ਜਿਸ ਕੌਮ ਨੇ ਦੂਜਿਆਂ ਦੀ ਰੱਖਿਆ ਵਾਸਤੇ ਸਾਰਾ ਕੁਝ ਕੁਰਬਾਨ ਕਰਤਾ। ਸੋ ਅੱਜ ਦੇ ਦਿਨ ਆਪਾਂ ਸਾਰੇ ਇਕੱਠੇ ਹੋਏ ਆ, ਸ਼ਹੀਦੀ ਦਿਹਾੜਾ ਹੈ। ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਬਹੁਤ ਮਿਹਨਤੀ ਹੈ, ਬੜੇ ਵਧੀਆ ਤਰੀਕੇ ਨੇ ਪੜ੍ਹੇ ਉਹਨਾਂ ਨੇ, ਪਿਆਰ ਨਾਲ, ਪੂਰੇ ਜ਼ੋਰ ਨਾਲ, ਪੂਰੀ ਸਾਰਾ ਸਮਾਂ ਉਹਨਾਂ ਨੇ ਆ ਸਮਾਗਮਾਂ ਨੂੰ ਸਫਲ ਕਰਨ ਵਾਸਤੇ ਪੂਰਾ ਯੋਗਦਾਨ ਪਾਇਆ। ਤੇ ਮੈਂ ਇੱਕੋ ਹੀ ਬੇਨਤੀ ਕਰਦਾ ਸਮੁੱਚੀ ਕੌਮ ਨੂੰ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੀ ਮਿਨੀ ਪਾਰਲੀਮੈਂਟ ਆ, ਕੌਮ ਦਾ ਪਾਰਲੀਮੈਂਟ ਹੈ। ਕੌਮ ਤਾਂ ਤਕੜੀ ਰਹੂਗੀ ਜੇ ਆਪਣੀ ਮਰਿਆਦਾ ਰਹੂਗੀ। ਆਪਾਂ ਕਿਤੇ ਵੀ ਕੁਛ ਮਰਜ਼ੀ ਹੋ ਜਾਏ, ਜੇ ਕਮੀ ਵੀ ਆ ਜਾਏ, ਆਪਣੇ ਲਫ਼ਜ਼ਾਂ 'ਚ ਨਹੀਂ ਦੱਸਣੀ, ਭਾਵੇਂ ਕੰਨ ਚੱਕ ਕੇ ਦੱਸਦੇ ਬੰਦਾ ਕਿ ਆਹ ਮੁਸ਼ਕਲ ਆ ਗਈ, ਆਹ ਕਮੀ ਸਾਨੂੰ ਲੱਗਦੀ ਹੈ। ਪਰ ਜਦੋਂ ਆਪਾਂ ਹੀ ਆਪਣੀ ਜਥੇਬੰਦੀਆਂ ਨੂੰ ਭੰਡਣ ਲੱਗ ਜਾਂਦੇ ਆ, ਲੋਕਾਂ ਨੂੰ ਮੌਕਾ ਮਿਲ ਜਾਂਦਾ ਹੈ।